ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇ। ਸੱਚਮੁੱਚ ਪਰਮੇਸ਼ਵਰ ਸਾਡਾ ਭਲਾ ਆ ਔਰ ਮਹਾਨ ਆ, ਜੋ ਅਜੀਬ ਔਰ ਅਚੰਭੇ ਕੰਮ ਕਰਦੇ ਸਾਡੇ ਜੀਵਨਾਂ ਵਿੱਚ, ਔਰ ਉਹਨਾਂ ਦੀ ਕਰੁਣਾ ਬਹੁਤਾਤ ਦੇ ਨਾਲ ਇੱਕ ਦੇ ਇੱਕ ਦੇ ਜੀਵਨ ਵਿੱਚ ਹੁੰਦੀ ਆ। ਜਿਹੜੀਆਂ ਨੇਕੀਆਂ ਪਰਮੇਸ਼ਵਰ ਸਾਡੇ ਜੀਵਨ ਵਿੱਚ ਕਰਦੇ, ਜਿਹੜੀਆਂ ਭਲਾਈਆਂ ਪਰਮੇਸ਼ਵਰ ਸਾਡੇ ਜੀਵਨ ਵਿੱਚ ਕਰਦੇ ਆ, ਅਸੀਂ ਉਹਨਾਂ ਨੂੰ ਕਦੀ ਵੀ ਆਪਣੇ ਜੀਵਨ ਚੋਂ ਭੁਲਾ ਨਹੀਂ ਸਕਦੇ। ਤੋ ਅਸੀਂ ਅੱਜ ਇਸੇ ਵਿਸ਼ੇ ਲਈ ਪ੍ਰਾਰਥਨਾ ਕਰਾਂਗੇ, ਜਿਨ੍ਹਾਂ ਦੇ ਜੀਵਨਾਂ ਵਿੱਚ ਪਰਮੇਸ਼ਵਰ ਨੇ ਆਪਣੇ ਅਜੀਬ ਔਰ ਅਚੰਭੇ ਕਾਰਜ ਕੀਤੇ ਆ, ਜਿਨ੍ਹਾਂ ਦੇ ਜੀਵਨਾਂ ਵਿੱਚ ਉਹ ਕੰਮ ਕੀਤੇ ਜਿਹੜੇ ਕਦੀ ਉਹਨਾਂ ਨੇ ਸੋਚੇ ਨਹੀਂ ਸੀ, ਪਰ ਪਰਮੇਸ਼ਵਰ ਨੇ ਆਪਣੀ ਕਿਰਪਾ ਦੇ ਦੁਆਰਾ ਹਰ ਇੱਕ ਮੁਸ਼ਕਿਲ ਕੰਮ ਨੂੰ ਉਹਨਾਂ ਦੇ ਜੀਵਨ ਵਿੱਚ ਆਸਾਨੀ ਦੇ ਨਾਲ ਕੀਤਾ ਆ। ਕਿਉਂਕਿ ਪਰਮੇਸ਼ਵਰ ਦਾ ਵਚਨ ਵੀ ਕਹਿੰਦਾ ਹੈ ਨਾ, ਜੋ ਇਨਸਾਨ ਨਹੀਂ ਕਰ ਸਕਦਾ ਉਹ ਪਰਮੇਸ਼ਵਰ ਸਭ ਕੁਝ ਕਰਨ ਦੀ ਸਾਮਰਥ ਰੱਖਦਾ ਆ। ਆਈਏ ਅਸੀਂ ਸਭ ਜਣ ਆਪਣੀਆਂ ਅੱਖਾਂ ਨੂੰ ਬੰਦ ਕਰਦੇ ਹਾਂ ਔਰ ਪਰਮੇਸ਼ਵਰ ਦੀਆਂ ਕੀਤੇ ਉਪਕਾਰਾਂ ਨੂੰ, ਪਰਮੇਸ਼ਵਰ ਦੇ ਕੀਤੇ ਕੰਮਾਂ ਨੂੰ ਜੋ ਉਹਨੇ ਸਾਡੇ ਜੀਵਨਾਂ ਲਈ ਕੀਤੇ ਆ, ਅਸੀਂ ਪਰਮੇਸ਼ਵਰ ਦਾ ਸਭ ਜਣ ਮਿਲ ਕੇ ਧੰਨਵਾਦ ਕਰਦੇ ਹਾਂ। Hallelujah, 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 hallelujah. ਸਰਵ ਸ਼ਕਤੀਮਾਨ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੇ ਹਾਂ। ਜਿੰਦੇ ਯਹੋਵਾ ਪਰਮੇਸ਼ਵਰ ਜੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਹਾਂ। ਸਰਵ ਸ਼ਕਤੀਮਾਨ ਪਿਤਾ, ਤੁਹਾਡੇ ਕੀਤੇ ਉਪਕਾਰਾਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਿਆਰੇ ਪਰਮੇਸ਼ਵਰ ਜੀ, ਜੀਵਨ ਵਿੱਚ ਦਿੱਤੀਆਂ ਨੇਮਤਾਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਸਾਮਰਥੀ ਪਿਤਾ, ਉਹ ਕੰਮ ਪਿਆਰੇ ਪਰਮੇਸ਼ਵਰ ਜੀ ਜੋ ਅਸੀਂ ਕਦੀ ਆਪਣੇ ਜੀਵਨਾਂ 'ਚ ਸੋਚੇ ਨਹੀਂ ਸੀ, ਤੁਸੀਂ ਉਹਨਾਂ ਨੂੰ ਸਾਡੇ ਜੀਵਨਾਂ 'ਚ ਪ੍ਰਗਟ ਕੀਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇੱਕ ਇੱਕ ਦੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸੱਚਮੁੱਚ ਪਿਆਰੇ ਪਰਮੇਸ਼ਵਰ ਜੀ, ਤੁਸੀਂ ਸਾਡੀਆਂ ਲੋੜਾਂ ਨੂੰ ਪੂਰੀਆਂ ਕਰਦੇ ਆ, ਨਾ ਕਿ ਸਾਡੇ ਸ਼ੌਂਕ ਨੂੰ ਪਿਆਰੇ ਪਰਮੇਸ਼ਵਰ, ਕਿਉਂਕਿ ਇਨਸਾਨ ਦੇ ਸ਼ੌਂਕ ਬਹੁਤ ਵੱਡੇ ਵੱਡੇ ਨੇ ਪਿਆਰੇ ਪਰਮੇਸ਼ਵਰ, ਪਰ ਤੁਸੀਂ ਉਹਨਾਂ ਦੀਆਂ ਲੋੜਾਂ ਨੂੰ ਜਾਣਦੇ ਹੋਏ ਪਿਆਰੇ ਪਰਮੇਸ਼ਵਰ ਜੀ ਉਹਨਾਂ ਦੀਆਂ ਲੋੜਾਂ ਨੂੰ, ਉਹਨਾਂ ਦੀਆਂ ਜ਼ਰੂਰਤਾਂ ਨੂੰ ਉਹਨਾਂ ਦੇ ਜੀਵਨਾਂ 'ਚ ਪੂਰੀਆਂ ਕਰਦੇ ਹੋ। ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਅਜੀਬ ਔਰ ਅਚੰਭੇ ਕੰਮ ਕਰਨ ਵਾਲੇ ਪਰਮੇਸ਼ਵਰ ਹੋ। ਯਿਸੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਪਿਆਰੇ ਪਰਮੇਸ਼ਵਰ ਜੀ। ਅਸੀਂ ਜਿੰਨੇ ਵੀ ਅੱਜ ਦੀ ਪ੍ਰਾਰਥਨਾ ਵਿੱਚ ਸ਼ਾਮਲ ਆ ਪਿਆਰੇ ਪਰਮੇਸ਼ਵਰ ਜੀ, ਅਸੀਂ ਸਭ ਜਨ ਤਹਿ ਦਿਲ ਤੋਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਪਿਆਰੇ ਪਰਮੇਸ਼ਵਰ, ਕਿਉਂਕਿ ਤੁਹਾਡੇ ਦਿੱਤੇ ਉਪਕਾਰਾਂ ਨੂੰ ਪਿਆਰੇ ਪਰਮੇਸ਼ਵਰ ਅਸੀਂ ਆਪਣੇ ਜੀਵਨਾਂ 'ਚ ਯਾਦ ਕਰਦੇ ਹਾਂ ਪਿਆਰੇ ਪਰਮੇਸ਼ਵਰ, ਔਰ ਆਪਣੇ ਪਿਆਰੇ ਪਰਮੇਸ਼ਵਰ ਦਿਲ ਦੀ ਗਹਿਰਾਈ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਆਰੇ ਪਰਮੇਸ਼ਵਰ ਜੀ। ਜੋ ਚੀਜ਼ਾਂ ਅਸੀਂ ਆਪਣੇ ਜੀਵਨਾਂ 'ਚ ਸੋਚੀਆਂ ਨਹੀਂ, ਜੋ ਬਰਕਤਾਂ ਅਸੀਂ ਆਪਣੇ ਜੀਵਨਾਂ 'ਚ ਸੋਚੀਆਂ ਨਹੀਂ ਪਿਆਰੇ ਪਰਮੇਸ਼ਵਰ, ਤੁਸੀਂ ਉਹ ਸਭ ਕੁਝ ਸਾਡੇ ਜੀਵਨਾਂ 'ਚ ਮੁਹੱਈਆ ਕੀਤਾ, ਤੁਹਾਡਾ ਸ਼ੁਕਰ ਕਰਦੇ ਪਿਆਰੇ ਪਰਮੇਸ਼ਵਰ। ਸੱਚਮੁੱਚ ਤੁਸੀਂ ਆਪਣੇ ਵਚਨ ਦੇ ਅਨੁਸਾਰ ਤੁਸੀਂ ਕਿਹਾ, ਮੈਂ ਤੁਹਾਨੂੰ ਖਾਕ ਵਿੱਚੋਂ ਚੱਕ ਕੇ ਪਤਵੰਤਾਂ ਵਿੱਚ ਬਿਠਾਉਣ ਵਾਲਾ ਪਰਮੇਸ਼ਵਰ ਹਾਂ।
ਤੁਸੀਂ ਉਹ ਆਪਣੇ ਵਾਅਦੇ ਨੂੰ ਪੂਰਾ ਕੀਤਾ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ, ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ। ਤੁਸੀਂ ਅਜੀਬ ਅਚੰਭੇ ਕਾਰਜ ਕਰਨ ਵਾਲੇ ਪਰਮੇਸ਼ਵਰ ਹੋ ਪਿਆਰੇ ਪਰਮੇਸ਼ਵਰ। ਤੁਹਾਡਾ ਸ਼ੁਕਰ ਕਰਦੇ ਹਾਂ ਯਿਸੂ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਕੀਤੇ ਉਪਕਾਰਾਂ ਲਈ ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਕੀਤੇ ਕੰਮਾਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਆਰੇ ਪਰਮੇਸ਼ਵਰ। ਅਸੀਂ ਇਸ ਲਾਇਕ ਨਹੀਂ ਸੀ ਜੋ ਪਿਆਰੇ ਪਰਮੇਸ਼ਵਰ ਜੀ ਆਪਣੀ ਅੱਖਾਂ ਚੱਕ ਕੇ ਤੁਹਾਡੇ ਵੱਲ ਦੇਖ ਸਕੀਏ ਪਿਆਰੇ ਪਰਮੇਸ਼ਵਰ। ਤੁਸੀਂ ਸਾਨੂੰ ਇਸ ਕਾਬਲ ਬਣਾਇਆ ਪਿਆਰੇ ਪਰਮੇਸ਼ਵਰ। ਤੁਸੀਂ ਕਿਹਾ ਮੈਂ ਧਰਤੀ ਦੇ ਮੂਰਖਾਂ ਨੂੰ ਚੁਣ ਲਿਆ ਪਿਆਰੇ ਪਰਮੇਸ਼ਵਰ, ਤਾਂ ਜੋ ਪਰਮੇਸ਼ਵਰ ਦੀ ਮਹਿਮਾ ਕਰ ਸਕਣ ਪਿਆਰੇ ਪਰਮੇਸ਼ਵਰ। ਸੱਚਮੁੱਚ ਯਿਸੂ ਰਾਜਾ, ਤੁਸੀਂ ਸਾਨੂੰ ਆਪਣੇ ਕੰਮਾਂ ਲਈ ਇਸਤੇਮਾਲ ਕੀਤਾ, ਤੁਹਾਡਾ ਧੰਨਵਾਦ ਕਰਦੇ ਪਿਆਰੇ ਪਰਮੇਸ਼ਵਰ। ਤੁਹਾਡੀ ਕਰੁਣਾ ਬਹੁਤਾਤ ਦੇ ਨਾਲ ਇੱਕ ਇੱਕ ਜੀਵਨ ਵਿੱਚ ਹੁੰਦੀ ਆ ਪਿਆਰੇ ਪਰਮੇਸ਼ਵਰ ਜੀ। ਤੁਹਾਡਾ ਸ਼ੁਕਰ ਕਰਦੇ, ਤੁਹਾਡਾ ਧੰਨਵਾਦ ਕਰਦੇ ਪਿਆਰੇ ਪਰਮੇਸ਼ਵਰ। ਤੁਹਾਡਾ ਨਾਮ ਇੱਕ ਇੱਕ ਹਿਰਦੇ ਵਿੱਚ ਉੱਚਾ ਕੀਤਾ ਜਾਏ ਪਿਆਰੇ ਪਰਮੇਸ਼ਵਰ। ਹਰ ਇੱਕ ਜ਼ੁਬਾਨ ਤੁਹਾਡੇ ਨਾਂ ਦੀ ਮਹਿਮਾ ਕਰੇ, ਤੁਹਾਡੇ ਨਾਂ ਦੀ ਆਰਾਧਨਾ ਕਰੇ ਔਰ ਤੁਹਾਡੇ ਕੀਤੇ ਕੰਮਾਂ ਲਈ, ਤੁਹਾਡੇ ਕੀਤੇ ਉਪਕਾਰਾਂ ਨੂੰ ਪਿਆਰੇ ਪਰਮੇਸ਼ਵਰ ਇੱਕ ਦੂਸਰੇ ਨੂੰ ਦੱਸ ਸਕਣ, ਤਾਂ ਜੋ ਹੋਰ ਵੀ ਤੁਹਾਡੇ ਨਾਂ ਨੂੰ ਮਹਿਮਾ ਮਿਲ ਸਕੇ ਪਿਆਰੇ ਪਰਮੇਸ਼ਵਰ। ਤੁਹਾਡਾ ਸ਼ੁਕਰ ਕਰਦੇ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਮੈਂ ਨਾਂ ਨੂੰ ਮਹਿਮਾ ਦਿੰਦੀ ਹਾਂ ਪਿਆਰੇ ਪਰਮੇਸ਼ਵਰ ਜੀ। ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਅੱਜ ਜਿੰਨੇ ਭੈਣ ਭਰਾ ਸਾਡੇ ਨਾਲ ਇਸ ਪ੍ਰਾਰਥਨਾ ਵਿੱਚ ਸ਼ਾਮਲ ਆ, ਇਹਨਾਂ ਨੂੰ ਬਹੁਤ ਸਾਰੀ ਬਰਕਤ ਆਸ਼ੀਸ਼ ਦਿਓ ਔਰ ਆਪਣੇ ਕੰਮਾਂ ਨੂੰ ਇਹਨਾਂ ਦੇ ਜੀਵਨਾਂ ਵਿੱਚ ਪ੍ਰਗਟ ਕਰੋ, ਤਾਂ ਜੋ ਇਹ ਤੁਹਾਡੇ ਨਾਂ ਨੂੰ ਮਹਿਮਾ ਦੇ ਸਕਣ ਯਿਸੂ ਜੀ। ਤੁਹਾਡਾ ਸ਼ੁਕਰ ਕਰਦੇ, ਤੁਹਾਡਾ ਧੰਨਵਾਦ ਕਰਦੇ ਹਾਂ ਇਹ ਥੋੜੇ ਜਿਹੇ ਸਮੇਂ ਲਈ ਪਿਆਰੇ ਪਰਮੇਸ਼ਵਰ ਜੋ ਤੁਸੀਂ ਸਾਡੇ ਜੀਵਨਾਂ 'ਚ ਦਿੱਤਾ, ਮੈਂ ਤੁਹਾਡਾ ਲੱਖਾਂ ਤੇ ਕਰੋੜਾਂ ਵਾਰ ਧੰਨਵਾਦ ਕਰਦੀ। ਸੱਚਮੁੱਚ ਤੁਸੀਂ ਭਲੇ ਪਰਮੇਸ਼ਵਰ ਹੋ। ਤੁਸੀਂ ਸਾਨੂੰ ਰਾਤ ਭਰ ਵਿੱਚ ਜਿੰਦੇ ਰੱਖਦੇ, ਸਹੀ ਸਲਾਮਤ ਰੱਖਦੇ ਪਿਆਰੇ ਪਰਮੇਸ਼ਵਰ ਜੀ। ਸੁਬਾਹ ਦੀ ਰੋਸ਼ਨੀ ਦਿੰਦੇ ਆ ਪਿਆਰੇ ਪਰਮੇਸ਼ਵਰ ਜੀ। ਤੁਹਾਡਾ ਮੈਂ ਸ਼ੁਕਰ ਕਰਦੀ ਤਾਂ ਜੋ ਅਸੀਂ ਪਿਆਰੇ ਪਰਮੇਸ਼ਵਰ ਤੁਹਾਡੇ ਨਾਂ ਨੂੰ ਮਹਿਮਾ ਦੇ ਸਕੀਏ, ਤੁਹਾਡੇ ਨਾਂ ਨੂੰ ਆਦਰ ਦੇ ਸਕੀਏ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਪਵਿੱਤਰ ਪਰਮੇਸ਼ਵਰ ਜੀ। ਇੱਕ ਅੱਛਾ ਘਰ ਦੇਣ ਲਈ ਤੁਹਾਡਾ ਸ਼ੁਕਰ ਕਰਦੇ ਪਿਆਰੇ ਪਰਮੇਸ਼ਵਰ ਜੀ। ਅੱਛਾ ਬਿਜ਼ਨਸ ਦੇਣ ਲਈ ਤੁਹਾਡਾ ਧੰਨਵਾਦ ਕਰਦੇ ਪਿਆਰੇ ਪਰਮੇਸ਼ਵਰ। ਸਾਡੇ ਕਾਰੋਬਾਰਾਂ ਵਿੱਚ ਸਾਡੀ ਮਦਦ ਔਰ ਸਹਾਇਤਾ ਕਰਨ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਖਾਸ ਕਰਕੇ ਇਸ ਜੀਵਨ ਵਿੱਚ ਸਾਹ ਦੇਣ ਵਾਲੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਆਦਰ ਮਿਲੇ, ਤੁਹਾਡੇ ਨਾਂ ਨੂੰ ਜਲਾਲ ਮਿਲੇ ਮੇਰੇ ਪਵਿੱਤਰ ਪਰਮੇਸ਼ਵਰ। ਕਦੂਸ ਮਿਹਰਬਾਨ, ਤੁਹਾਡਾ ਸ਼ੁਕਰ ਕਰਦੀ ਹਾਂ, ਤੁਹਾਡਾ ਮੈਂ ਧੰਨਵਾਦ ਕਰਦੀ ਹਾਂ ਯਿਸੂ ਜੀ ਇਸ ਥੋੜੇ ਜਿਹੇ ਸਮੇਂ ਲਈ ਜੋ ਤੁਸੀਂ ਮੇਰੇ ਜੀਵਨ 'ਚ ਦਿੱਤਾ ਪਿਆਰੇ ਪਰਮੇਸ਼ਵਰ। ਤੁਹਾਡਾ ਜਲਾਲ ਹਮੇਸ਼ਾ ਇੱਕ ਇੱਕ ਜੀਵਨ ਉੱਤੇ ਬਣਿਆ ਰਵੇ ਔਰ ਸਾਡੇ ਜੀਵਨਾਂ ਉੱਤੇ ਬਣਿਆ ਰਵੇ ਪਿਆਰੇ ਪਰਮੇਸ਼ਵਰ। ਕਦੂਸ ਮਿਹਰਬਾਨ ਜੀ, ਮੈਂ ਬਾਕੀ ਦਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ 'ਚ ਸੌਂਪਦੀ। ਮੇਰੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਸਵੀਕਾਰ ਕਰੋ। ਅਸੀਂ ਮੰਗਦੇ ਆਪਣੇ ਉਧਾਰਕਰਤਾ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਮੇਂ, ਆਮੀਨ। ਸੱਚਮੁੱਚ ਪਰਮੇਸ਼ਵਰ ਸਾਡਾ ਮਹਾਨ ਆ। ਖਾਸ ਕਰਕੇ ਪਰਮੇਸ਼ਵਰ ਦੀ ਕਿਰਪਾ ਇੰਨੀ ਆ ਸਾਡੇ ਉੱਤੇ। ਤੁਹਾਨੂੰ ਪਤਾ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ, ਬਹੁਤ ਸਾਰੇ ਲੋਕ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਆ, ਲੇਕਿਨ ਅਸੀਂ ਕਿੰਨੇ ਖੁਸ਼ ਨਸੀਬ ਆ, ਪਰਮੇਸ਼ਵਰ ਦੇ ਨਾਮ ਦੇ ਵਿੱਚ ਜਿੰਦਾ ਆ, ਸਹੀ ਸਲਾਮਤ ਆ। ਸਾਡਾ ਜਿੰਦਾ ਯਹੋਵਾ ਪਰਮੇਸ਼ਵਰ ਸਾਨੂੰ ਹਰ ਇੱਕ ਬਿਮਾਰੀ ਲਾਚਾਰੀ ਤੋਂ, ਦੁੱਖਾਂ ਤਕਲੀਫਾਂ ਤੋਂ ਬਚਾ ਕੇ ਰੱਖਦਾ ਆ। ਅਸੀਂ ਰਾਤ ਨੂੰ ਸੌਂਦੇ ਆ, ਕਈ ਲੋਕ ਸੁੱਤੇ ਹੀ ਰਹਿ ਜਾਂਦੇ, ਪਤਾ ਨਹੀਂ ਹੁੰਦਾ ਉਹਨਾਂ ਨੂੰ ਅਸੀਂ ਸਵੇਰ ਉੱਠਣਾ ਜਾਂ ਨਹੀਂ ਉੱਠਣਾ, ਲੇਕਿਨ ਸਾਡਾ ਪਰਮੇਸ਼ਵਰ ਸਾਨੂੰ ਸਵੇਰ ਸਹੀ ਸਲਾਮਤ ਆਪਣੀ ਫੈਮਿਲੀ ਵਿੱਚ ਰੱਖਦਾ ਆ। ਅਸੀਂ ਸਭ ਜਣ ਮਿਲ ਕੇ ਪਰਮੇਸ਼ਵਰ ਦੇ ਦੁਆਰਾ ਆਪਣੇ ਪਰਿਵਾਰਾਂ ਵਿੱਚ ਰਹਿੰਦੇ ਆ। ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ ਔਰ ਮੈਂ ਸਾਰੇ ਅੱਗੇ ਬੇਨਤੀ ਕਰਦੀ ਹਾਂ, ਜਿੰਨੇ ਵੀ ਪਰਮੇਸ਼ਵਰ ਦੇ ਉਪਕਾਰਾਂ ਨੂੰ ਯਾਦ ਕਰਦੇ ਆ, ਜਿੰਨਿਆਂ ਨੂੰ ਵੀ ਅਹਿਸਾਸ ਆ ਕਿ ਸਾਡੇ ਪਰਮੇਸ਼ਵਰ ਨੇ ਸਾਡੇ ਲਈ ਕੀ ਕੁਛ ਕੀਤਾ, ਤੋ ਸਭ ਜਨ ਪਰਮੇਸ਼ਵਰ ਦੀ ਮਹਿਮਾ ਕਰਿਆ ਕਰੋ, ਪ੍ਰਾਰਥਨਾ ਕਰਿਆ ਕਰੋ ਔਰ ਪ੍ਰਾਰਥਨਾ ਦੇ ਦੁਆਰਾ ਉਹਨਾਂ ਦੇ ਕੰਮਾਂ ਨੂੰ ਯਾਦ ਕਰਕੇ ਪਰਮੇਸ਼ਵਰ ਦੀ ਨਾਂ ਦੀ ਸਤੂਤੀ ਕਰਿਆ ਕਰੋ, ਕਿਉਂਕਿ ਸਾਡਾ ਪਰਮੇਸ਼ਵਰ ਮਹਾਨ ਆ। ਸਾਰਿਆਂ ਨੂੰ ਸਲਾਮ ਔਰ ਖੁਦਾ ਸਾਰਿਆਂ ਨੂੰ ਬਰਕਤ।